ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਬਹੁਤ ਟਾਈਮ ਬਾਅਦ ਵੀਡੀਓ ਲੈ ਕੇ ਆਏ ਆ। ਟਾਈਮ ਲੱਗਣ ਦਾ ਕਾਰਨ ਗਾਈਂ ਦੀ ਵੀ ਤੁਹਾਨੂੰ ਚਲੋ ਬਾਅਦ ਚ ਗੱਲਬਾਤ ਦੱਸਣਾ। ਟਾਈਮ ਲੱਗਣ ਦਾ ਕਾਰਨ ਬਾਪੂ, ਕਈਆਂ ਨੂੰ ਬਹੁਤਿਆਂ ਨੂੰ ਤੇ ਪਤਾ ਸੀ ਕਿ ਬਾਪੂ ਆਪਣਾ ਹਨਾ ਸਾਥ ਛੱਡ ਗਿਆ ਸੀ। ਉਹਦੇ ਕਰਕੇ ਮੇਰੀ 10 ਕੁ ਦਿਨ ਬ੍ਰੇਕ ਲੱਗੀ ਰਹੀ, ਇਸ ਕਰਕੇ ਮੈਂ ਵੀਡੀਓ ਨਹੀਂ ਪਾਉਂਦਾ, ਕਿਉਂਕਿ ਮਨ ਹੀ ਨਹੀਂ ਕੀਤਾ, ਮਨ ਆਪਣਾ ਟੁੱਟ ਜਾਂਦਾ ਦਿਲ ਜਦੋਂ ਅੱਗੇ ਦੋ ਜਣੇ ਤੇ ਹੈਗੇ ਸੀ, ਵਾਈਫ ਤੇ ਬਾਪੂ, ਤੇ ਜਦੋਂ ਇੱਕ ਬੰਦਾ ਆਸਰਾ ਸਾਥ ਛੱਡ ਜਾਂਦਾ ਨਾ, ਇਹਦੇ ਕਰਕੇ ਫਿਰ ਵੀਡੀਓ ਕੀ ਕਿਸੇ ਚੀਜ਼ ਨੂੰ ਵੀ ਮਨ ਨਹੀਂ ਕਰਦਾ, ਦਿਲ ਟੁੱਟ ਜਾਂਦਾ ਮਿੱਤਰੋ। ਤੇ ਆਹ ਗਾਈਂ ਪਿੰਡ ਘੋਨੇਵਾਲ, ਆਪਣਾ ਅੰਮ੍ਰਿਤਸਰ ਦਾ
ਲਾਸਟ ਪਿੰਡ।
ਲਾਸਟ ਕਿ ਪਹਿਲਾ ਵਾ?
ਲਾਸਟ। ਪਹਿਲਾ, ਪਹਿਲਾ ਪਿੰਡ।
ਪਹਿਲਾ ਪਿੰਡ ਜੀ, ਪਹਿਲਾ। ਅੰਮ੍ਰਿਤਸਰ ਜ਼ਿਲ੍ਹੇ ਦਾ ਪਹਿਲਾ ਪਿੰਡ ਘੋਨੇਵਾਲ। ਇੱਥੇ ਪਹੁੰਚੇ। ਗਾਂ ਕਾਫੀ ਸਮੇਂ ਦੀ ਰਿਪੀਟਰ ਸੀ ਤੇ ਜਿਹਦੀ ਗਾਂ ਸੀ, ਵਿਚਾਰਾ ਬੰਦਾ ਵੀ ਦਿਹਾੜੀਦਾਰ ਸੀ ਇੱਕ, ਮਤਲਬ ਕਿ ਬਥੇਰਾ ਉਹਨੇ ਜ਼ੋਰ ਜ਼ਾਰ ਵਾਹ ਪੇਸ਼ ਲਾਈ ਸੀ। ਚਲੋ ਮੇਰੇ ਵੱਲੋਂ ਦੱਸਿਆ ਕਿ ਇਹਨੇ ਤਾਂ ਆਪਾਂ ਦਵਾਈ ਦਵੂਈ ਇਹਨੂੰ ਕੀਤੀ ਸੀ, ਇਹਦਾ ਜੋ ਵੀ ਇਲਾਜ ਕੀਤਾ, ਦਵਾਈ ਕੀਤੀ, ਹੋਰ ਇਹਨੂੰ ਆਪਾਂ ਕੁਝ ਨਹੀਂ ਖਵਾਲਿਆ ਪਿਆਲਿਆ। ਦਵਾਈ ਵੀ ਇੱਕੋ ਦਿਨ ਹੀ ਭਰੀ ਹੈ ਨਾ ਮੈਂ?
ਇੱਕੋ ਦਿਨ।
ਇੱਕੋ ਦਿਨ ਹੀ ਦਵਾਈ ਭਰੀ ਤੇ ਚਲੋ ਅੱਜ ਉਹਦੀ ਮਿਹਰ ਨਾਲ 2-10 ਮਹੀਨਿਆਂ ਦੇ ਲਾਗੇ ਚਾਗੇ ਚੈੱਕ ਹੋ ਗਈ ਆ, ਚੈੱਕ ਪਾਸ ਹੋ ਗਈ ਆ, ਨਿਕਲ ਆਈ ਆ, ਕਿਰਪਾ ਹੋ ਗਈ ਆ ਸੱਚੇ ਪਾਤਸ਼ਾਹ ਦੀ। ਮੈਂ ਹਮੇਸ਼ਾ ਕੰਮ ਕਰਦਾ ਕਰਦਾ ਪਹਿਲਾਂ ਉਹਦਾ ਨਾਂ ਲੈ ਕੇ ਆਉਣਾ ਵਿੱਚ।
ਨਹੀਂ, ਬਿਲਕੁਲ ਠੀਕ।
ਠੀਕ ਨਹੀਂ, ਕਿਉਂਕਿ ਇਹ ਕੀਤਾ ਕਰਾਇਆ ਉਹਨੇ ਸਾਰਾ ਕੁਝ।
ਤੁਸੀਂ ਇਹੋ ਗੱਲ
ਤੇ ਹੁਣ ਜ਼ਰੂਰ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ ਦਿਓ ਇੱਕ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਨੂੰ ਇਹ ਦੱਸੋ ਕਿ ਕਿੰਨਾ ਸਮਾਂ ਹੋ ਗਿਆ ਸੀ ਤੇ ਕਦੋਂ ਦੇ ਇਹ ਚੀਜ਼?
ਇਹਨੂੰ ਜੀ ਸਾਲ ਤੋਂ ਵੱਧ ਹੋ ਗਿਆ।
ਸਾਲ ਤੋਂ ਉੱਪਰ ਹੋ ਗਿਆ।
2 ਸਾਲ ਹੀ ਹੋ ਚੱਲੇ।
2 ਸਾਲ ਦੇ ਲਾਗੇ ਚਾਗੇ।
ਹਾਂਜੀ, ਹਾਂਜੀ।
ਤੇ ਕਿੰਨੀ ਕੁ ਵਾਰੀ ਬਣਾਈ ਬਣੂਈ ਪਹਿਲਾਂ?
ਇਹ ਬਹੁਤ ਵਾਰਾਂ, ਕੋਈ ਪੰਜ ਸੱਤ ਵਾਰਾਂ ਸਫਾਈ ਵੀ ਕਰਾਈ ਆ, ਦਵਾਈ ਵੀ ਭਰਾਈ ਆ।
ਸਾਰਾ ਕੁਝ ਕੀਤਾ?
ਹਾਂਜੀ, ਅਸੀਂ ਤੇ ਦਿਲ ਛੱਡ ਬੈਠੇ ਹਾਂ।
ਹਾਂ, ਹਾਂ।
ਪਰ ਅਸੀਂ ਆਹਨੇ ਆਂ ਵੀ ਉੱਥੇ ਗਊਸ਼ਾਲਾ ਸਾਡੇ ਸਰਪੰਚ ਸਾਹਿਬ ਨੇ ਪਿੰਡ ਦੇ, ਇੱਕ ਨਵੇਂ ਬਣੇ।
ਸਾਰੀ ਗੱਲ ਦੱਸ ਦਿਓ, ਹਾਂ।
ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਸਰਪੰਚ ਸਾਹਿਬ ਨਹੀਂ ਤੇ ਗੱਡੀ ਕਰਾ ਕੇ ਛੱਡ ਆਓ। ਇਹਨਾਂ ਆਖਿਆ ਜਿੱਦਣ ਆਖੇਂਗਾ। ਫੇਰ ਸਾਡਾ ਮਨ, ਜਦੋਂ ਇਹਦੀ ਜਾਨ ਬਚਣੀ ਹੋਵੇ ਜਾਂ ਇਹਨੇ ਸਾਡੇ ਕੋਈ ਨੀਰ ਪਿਆਲਣਾ ਹੋਵੇ ਦੁੱਧ ਦਾ, ਹਾਂਜੀ, ਤੇ ਇਹ ਪਛਾੜ ਵੱਜਦੀ ਗਈ ਆ, ਹਾਂਜੀ, ਤੇ ਉਹਦੇ ਕਾਰਨ ਬਾਅਦ ਚ ਇਹ ਡਾਕਟਰ ਸਾਹਿਬ ਢਿੱਲੋਂ ਸਾਹਿਬ ਆਏ ਨੇ ਸਾਡੇ ਪਿੰਡ ਘੋਨੇਵਾਲੇ। ਉੱਥੇ ਸਾਡੇ ਭਰਾ ਹੀ ਨੇ, ਉਹਨਾਂ ਦੀਆਂ ਗਾਵਾਂ ਨੂੰ ਇਹਨਾਂ ਨੇ ਚੈੱਕ ਕੀਤਾ ਤੇ ਕੁਝ ਸਰਪੰਚ ਦਾ ਭਰਾ ਛੋਟਾ ਤੁਹਾਨੂੰ ਵੇਖ ਕੇ ਮੇਰੇ ਵੱਲ ਦੌੜਾ। ਮੈਂ ਗੋਡੀ ਕਰਨ ਡਿਆ ਜੀ, ਮੈਂ ਮਿਹਨਤ ਕਰਨ ਵਾਲਾ ਬੰਦਾ।
ਤੁਸੀਂ ਕੰਮ ਕੀ ਕਰਦੇ ਵੀ ਦੱਸ ਦਿਓ।
ਗੋਡੀ ਗਾਡੀ ਦਾ ਮਜ਼ਦੂਰ ਹੀ।
ਦਿਹਾੜੀਦਾਰੀ ਕਰੀ।
ਦਿਹਾੜੀਦਾਰੀ।
ਤੇ ਇਹ ਜ਼ਰੂਰ ਗੱਲਬਾਤ ਦੱਸਿਓ ਕਿ ਮੈਂ ਤੁਹਾਡੇ ਕੋਲ ਪੈਸੇ ਕਿੰਨੇ ਲਏ, ਸੱਚ ਦੱਸ ਦਿਓ।
ਠੀਕ ਹੈ ਜੀ।
ਤੇ ਇਹ ਦੱਸਿਓ ਕਿ ਕਿੰਨੇ, ਆਪਣਾ 250 ਤੱਕ ਹੀ ਸੀਮਤ ਸੀ ਨਾ ਕੰਮ?
ਨਹੀਂ, ਬਿਲਕੁਲ ਜਾਇਜ਼ ਲਏ ਨੇ ਇਹਨਾਂ, ਮੇਰੇ ਵੱਲ ਵੇਖ ਕੇ ਇਹਨਾਂ ਬਿਲਕੁਲ 250 ਰੁਪਏ ਸਾਰਾ ਹੀ ਲਿਆ।
ਤੇ ਕਿੱਡੀ ਦੂਰੋਂ ਮੈਂ ਆਉਂਦਾ ਆਇਆ ਵੀ ਦੂਰੋਂ ਹੀ।
ਹਾਂਜੀ,
ਕੋਈ ਜੇ ਆਪਾਂ ਗੱਲ ਕਰੀਏ, ਕੋਈ ਤੇਲ ਖਰਚਾ ਨਹੀਂ, ਭਾਵੇਂ ਦਵਾਈ ਦਾ ਖਰਚਾ, ਕੁਝ ਵੀ ਨਹੀਂ ਇਹ ਚੀਜ਼ ਬਣਦੀ।
ਮੈਂ ਇਹਨਾਂ ਨੂੰ ਕੁਝ ਵੀ ਨਹੀਂ ਦਿੱਤਾ।
ਤੇ ਜਿੱਦਣ ਮੈਂ ਦਵਾਈ ਭਰਨ ਆਇਆ, ਮੈਂ ਦੱਸਤਾ, ਕਹਿਤਾ ਤੈਨੂੰ।
ਹਾਂਜੀ, ਇਹਨਾਂ ਆਖਿਆ ਤੈਨੂੰ ਗਾਂ ਦੁੱਧ ਪਿਆ ਲੇਗੀ, ਤੂੰ ਵਿਸ਼ਵਾਸ ਕਰ ਪ੍ਰਮਾਤਮਾ ਤੇ, ਤੁਹਾਨੂੰ ਦੁੱਧ ਪਿਆ ਲੇਗੀ।
ਤੇ ਜੇ ਆਪਾਂ ਨਾ ਇਹਨੂੰ ਗੱਭਣ ਕਰਦੇ ਜਾਂ ਨਾ, ਤੇ ਫੇਰ ਇਹ
ਫੇਰ ਜੀ ਫੇਰ ਮੈਂ ਛੱਡ ਕੇ ਆ ਜਾਣੀ ਸੀ ਜੀ। ਫੇਰ ਮੈਂ ਕੀ ਕਰ ਸਕਦਾ, ਮੈਂ ਮਿਹਨਤ ਵਾਲਾ ਬੰਦਾ ਆ, ਫੇਰ ਮੈਂ ਛੱਡ ਕੇ ਆ ਜਾਣੀ ਸੀ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਪਿੰਡ
ਸ੍ਰੀ ਅਕਾਲ ਜੀ। ਤੁਸੀਂ ਵੇਂਹਦੇ ਘੋਨੇਵਾਲ। ਹਾਂਜੀ, ਹਾਂਜੀ, ਬੋਲ, ਦੱਸਿਓ ਨਾਮ ਤੇ ਪਿੰਡ ਜ਼ਰੂਰ ਦੱਸ।
ਅਮਰਜੀਤ ਸਿੰਘ, ਪਿੰਡ ਘੋਨੇਵਾਲ, ਸਰਪੰਚ। ਹਾਂਜੀ। ਮੌਜੂਦਾ।
ਹਾਂਜੀ, ਹਾਂਜੀ।
ਮੈਂ ਜੀ ਇਹ ਗਾਂ ਜਿਹੜੀ ਸੀ, ਇਹ ਆਪਣੇ ਬਾਬਾ ਜੀ, ਇਹ ਲਾਗੇ ਮੇਰੇ ਨਾਲ ਹੀ, ਮੇਰੇ ਸ਼ੈੱਡ ਦੇ ਨਾਲ ਹੀ ਆ ਇਹਨਾਂ ਦਾ ਬਸੇਰਾ। ਤੇ ਇਹ ਗਾਂ ਬੜੇ ਚਿਰ ਤੋਂ ਖਰਾਬ ਹੋ ਗਈ ਸੀ ਤੇ ਬਾਬਾ ਜੀ ਕਹਿੰਦੇ ਸੀ ਵੀ ਆਪਾਂ ਛੱਡ ਆਈਏ, ਸਰਪੰਚ ਸਾਹਿਬ ਟਰੈਕਟਰ ਟਰਾਲੀ ਦਓ ਤੇ ਛੱਡ ਆਈਏ। ਤੇ ਮੈਂ ਇਹਨਾਂ ਨੂੰ ਕਿਹਾ ਵੀ ਚਲੋ ਕੋਈ ਨਹੀਂ, ਇੱਕ ਵਾਰੀ ਵੇਖ ਲਓ, ਦੋ ਵਾਰੀ ਵੇਖ ਲਓ। ਇਹਨਾਂ ਵੀ ਚਲੋ ਮੇਰੇ ਕਹਿਣ ਤੇ ਉੱਤੇ ਟਲਦੇ ਰਹੇ। ਤੋ ਰੱਬ ਵੱਲੋਂ ਮੈਨੂੰ ਨਹੀਂ ਪਤਾ ਵੀ ਤੁਸੀਂ ਡਾਕਟਰ ਸਾਹਿਬ ਕਿਤੇ ਭਰ ਕੇ ਗਏ ਹੋ, ਕਿਤੇ ਬਾਅਦ ਚ ਕੀਤਾ ਵਾ।
ਹਾਂਜੀ, ਨਹੀਂ ਪਤਾ ਲੱਗਾ ਜੀ ਦਾ। ਹਾਂਜੀ, ਹਾਂਜੀ।
ਮੈਂ ਵੀ ਅੱਜ ਪਹਿਲੀ ਵਾਰੀ ਤੁਹਾਨੂੰ ਮਿਲਿਆ, ਮੈਂ ਤੁਹਾਡਾ ਨਾਂ ਜ਼ਰੂਰ ਸੁਣਿਆ ਸੀ ਸਾਡੇ ਪਿੰਡ 'ਚ ਕਾਫੀ।
ਨਾਂ ਵੇਖ ਲਓ, ਤੁਹਾਡੇ ਸਾਹਮਣੇ ਅੱਜ ਕਰਕੇ ਦਿਖਾ ਲਿਆ ਤੁਹਾਨੂੰ।
ਮਤਲਬ ਵੀ ਉਹ ਮੈਂ ਤੇ ਤੁਹਾਨੂੰ ਮੈਂ ਪਹਿਲਾਂ ਹੀ ਵੇਖ ਕੇ ਗੱਡੀ ਖਿਲਾਰ ਕੇ ਆ ਗਿਆ ਵੀ ਕੋਈ ਡਾਕਟਰ ਸਾਹਿਬ ਕੀ ਕਰਨ ਦੇ, ਕੋਈ ਚੈੱਕ ਕਰਨ ਦੇ ਨੇ ਵੀ ਕੋਈ ਵਧਾਈ ਬਣੀ ਆ। ਤੇ ਚਲੋ ਬਹੁਤ ਵਧੀਆ ਡਾਕਟਰ ਸਾਹਿਬ।
ਰਿਜ਼ਲਟ ਵੇਖ ਕੇ ਤੁਹਾਨੂੰ ਕਿਵੇਂ ਲੱਗਾ ਉਹਦਾ?
ਬਹੁਤ ਹੀ ਵਧੀਆ ਲੱਗਾ। ਮੈਂ ਕਹਿੰਦਾ
ਕਿਉਂਕਿ ਦਿਹਾੜੀਦਾਰ ਬੰਦਾ ਹੀ ਨਹੀਂ ਤੇ
ਗਰੀਬ ਬੰਦੇ ਦੀ ਸੁਣੀ ਗਈ ਆ। ਅਸੀਂ ਇਹ ਕਹਿੰਦੇ ਆ ਵੀ ਏਦਾਂ ਦਾ ਜੇ ਕਿਸੇ ਦਾ ਡੰਗਰ ਹੈ ਆ, ਉਹ ਡਾਕਟਰ ਸਾਹਿਬ ਦੇ ਨਾਲ ਸੰਪਰਕ ਕਰਨ, ਬਿਲਕੁਲ ਜਾਇਜ਼ ਪੈਸੇ ਲੈਂਦੇ ਨੇ, ਸਾਰਾ ਕੁਝ ਆ।
ਜ਼ਰੂਰ ਬੇਨਤੀ ਕਰਿਓ।
ਤੇ ਤੁਸੀਂ ਆਪਣਾ ਚੈੱਕ ਕਰਾਓ ਜਾਂ ਡੰਗਰ ਕੋਈ ਜਿੱਦਾਂ ਦਾ ਵੀ ਆ, ਕੋਈ ਮਾੜਾ ਚੰਗਾ ਛੱਡੋ ਨਾ।
ਬਾਕੀ
ਕੁੱਤੇ ਖਾਂਦੇ ਨੇ, ਕੁਛ ਪਾੜਦੇ ਨੇ, ਜਾਨ ਬਚਦੀ ਆ।
ਜਾਨ ਬਚ ਗਈ ਆ,
ਇਹਦੇ ਵਿੱਚ ਭਲਾ ਹੀ ਜੇ।
ਭਲਾ ਹੀ।
ਤੇ ਅਸੀਂ ਇਹ ਕਹਿੰਦੇ ਆ ਵੀ ਇਹ ਮੇਰੇ ਕੋਲ ਵੀ ਨੁਕਸਾਨ ਹੋ ਜਾਣਾ ਸੀ ਜੇ ਮੈਂ ਇਹਨਾਂ ਨੂੰ ਟਰੈਕਟਰ ਟਰਾਲੀ ਕਿਤੇ ਦੇ ਦਿੰਦਾ ਤੇ।
ਪਾਪ
ਉਹ ਰੱਬ ਵੱਲੋਂ ਹੀ ਕਿਤੇ ਬਚਦੀ ਬਚਦੀ ਅੱਜ ਉਹਦੀ ਜਾਨ ਬਚ ਗਈ ਆ, ਚਲੋ ਉਹ ਨਿਕਲ ਆਈ ਆ। ਅਸੀਂ ਧੰਨਵਾਦ ਕਰਦੇ ਹਾਂ ਢਿੱਲੋਂ ਸਾਹਿਬ ਦਾ ਜੀ।
ਬਾਕੀ ਮਤਲਬ ਕਈ ਲੋਕ ਕਹਿੰਦੇ ਆ ਕਿ ਨਹੀਂ, ਇਹ ਮਤਲਬ ਹੋ ਨਹੀਂ ਸਕਦਾ ਇਦਾਂ ਕਿੱਦਾਂ। ਤੂੰ ਭਾ ਦੱਸੀਂ, ਕੋਈ ਆਪਾਂ ਪਾਊਡਰ ਨਹੀਂ ਖਵਾ ਲਿਆ, ਕੁਝ ਨਹੀਂ ਖਵਾ ਲਿਆ ਇਹਨੂੰ।
ਕੁਛ ਨਹੀਂ ਆ।
ਤੇ ਤੇਰੇ ਸਾਹਮਣੇ ਆ।
ਦਵਾਈ ਰਖਾਈ।
ਹੈਗੀ, ਇਹਦਾ ਕਿਰਪਾ ਵੀ ਹੁੰਦੀ ਹੈ।
ਨਹੀਂ ਜੀ, ਮਹਾਰਾਜ ਨੇ ਕਿਰਪਾ ਕੀਤੀ ਹੈ ਜੀ। ਅਸੀਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਨੇ ਆ, ਮਹਾਰਾਜ ਇਹਨੂੰ ਹੋਰ ਬੁੱਧ ਬਖਸ਼ੇ। ਹਾਂਜੀ।
ਤੇ ਚਲੋ, ਤੁਹਾਡੀ ਜਿਹੜੀ ਆ ਅਸੀਸ ਰਿਕਾਰਡ ਹੋ ਗਈ ਨਾ ਇਹ, ਬਾਕੀ ਹਨਾ, ਬਹੁਤ ਵਧੀਆ ਗੱਲ ਆ। ਧੰਨਵਾਦ ਕਰਦੇ ਆਪਾਂ ਸਰਪੰਚ ਸਾਹਿਬ ਦਾ ਵੀ ਕਿ ਜਿਨ੍ਹਾਂ ਨੇ
ਨਹੀਂ ਨਹੀਂ ਡਾਕਟਰ ਸਾਹਿਬ, ਧੰਨਵਾਦ ਤੁਹਾਡਾ, ਤੁਸੀਂ ਜਾਨ ਬਚਾਈ ਜੇ।
ਜਾਨ ਬਚ ਗਈ।
ਸਾਡਾ ਤੇ ਕੁਛ ਵੀ ਨਹੀਂ ਆ, ਤੁਸੀਂ ਜਾਨ ਬਚਾਈ ਜੇ, ਕਿਸੇ ਜਾਨਵਰ ਦੀ ਜਾਨ।
ਕਿਉਂਕਿ ਪੈਸਾ ਕੰਮਕਾਰ ਇੱਕ ਅਲੱਗ ਚੀਜ਼ ਹੋ ਜਾਂਦੀ ਆ। ਜਦੋਂ ਮੈਂ ਦਵਾਈ ਭਰਨ ਆਇਆ ਸੀ ਨਾ, ਇਹਦੀ ਮਤਲਬ ਇੱਕ ਜਾਨ ਵੀ ਨਜ਼ਰ ਆਈ ਸੀ ਮੈਨੂੰ ਕਿ ਕਿਸ ਤਰੀਕੇ ਨਾਲ ਇਹਦੀ ਜਾਨ ਬਚ ਜੇ, ਹਨਾ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੁਸੀਂ ਵੀ ਵੀਡੀਓ ਵੂਡੀਓ ਆਪਣੀਆਂ ਵੇਂਹਦੇ ਆਉਂਦੇ ਹੋ, ਅੱਜ ਆਪਣੀ ਗਾਂ ਨੂੰ ਵੀ ਆਪਾਂ ਟੀਕਾ ਕੀਤਾ ਵਾ ਤੇ ਅੱਜ ਯਕੀਨ ਆ ਕਿ ਆਪਣੀ ਵੀ ਬਣੂਗੀ?
ਪੂਰਾ ਜੀ, ਪੂਰਾ, ਪੂਰਾ, ਵਾਹਿਗੁਰੂ।
ਪੂਰਾ ਯਕੀਨ ਹੈ ਨਾ?
ਕੋਈ ਗੱਲ ਹੀ ਨਹੀਂ।
ਤੇ ਤੁਸੀਂ ਵੇਂਹਦੇ ਆਉਂਦੇ ਕਿ ਦਿਹਾੜੀਦਾਰ ਬੰਦਾ ਹੀ ਕਿੰਨੇ ਚਿਰ ਦਾ ਖਰਾਬ ਹੀ ਹੈ।
ਵੇਖੋ ਜੀ, ਡੰਗਰ ਲਿਆ ਹੀ ਨਹੀਂ ਜਾਂਦਾ, ਇਹਨੇ ਛੱਡ ਆਉਣੀ ਸੀ, ਇਹਨੇ ਹੱਥ ਲੁਹਾ ਕੇ ਬਹਿ ਜਾਣਾ ਸੀਗਾ। ਤੇ ਚਲੋ ਤੁਸੀਂ ਆਏ ਉਦਣ ਤੇ ਆਪਣਾ ਕੰਮ ਚੱਲ ਗਿਆ, ਤੁਸੀਂ ਸਫਾਈ ਕੀਤੀ ਆ, ਮੁੜ ਕੇ ਟੀਕਾ ਭਰਿਆ ਵਾ ਤੇ ਮੁੜ ਕੇ ਆ 40 ਦਿਨਾਂ ਬਾਅਦ ਚੈੱਕ ਹੋ ਗਈ ਆ ਤੇ ਬਹੁਤ ਵਧੀਆ ਰਿਜ਼ਲਟ ਆਇਆ ਵਾ।
ਕੁੱਤਿਆਂ ਨੇ ਖਾਲ ਫਾੜ ਕੇ।
ਰਿਜ਼ਲਟ ਵਧੀਆ ਲੱਗਾ?
ਬਹੁਤ ਵਧੀਆ, ਇਹ ਤੋਂ
ਅੱਗੇ ਤੇ ਗੱਲਾਂ ਬਾਤਾਂ ਸੁਣੀਆਂ ਸੀ, ਅੱਜ ਤੁਹਾਡੇ ਸਾਹਮਣੇ ਹੋ ਗਿਆ ਸਾਰਾ ਕੁਝ।
ਮੈਂ ਤੁਹਾਡੀ ਵੀਡੀਓ ਵੇਂਹਦਾ ਹੀ ਰਹਿੰਦਾ, ਸਟੇਟਸ ਤੁਸੀਂ ਲਾਏ ਹੁੰਦੇ ਨੇ।
ਕਿੰਨੇ ਅੜੇ ਕੰਮ, ਇਹ ਵੀ ਅੜੀ ਸੀ ਇੱਕ।
ਹਾਂਜੀ, ਹਾਂਜੀ, ਹਾਂਜੀ। ਇਹਨਾਂ ਨੇ ਮਤਲਬ 20 ਦਿਨ ਤੋਂ ਗੁੱਜਰਾਂ ਦਾ ਮਾਲੀ ਪਿਆ ਸੀ, ਇਹਨਾਂ ਠਾਲ ਦਿੱਤਾ ਜਾ ਕੇ।
ਵੇਖੋ, ਇਹਦੇ ਪਿੱਛੇ ਕਿਰਪਾ ਹੁੰਦੀ ਸਰਪੰਚ ਸਾਹਿਬ, ਆਸ਼ੀਰਵਾਦ।
ਵਿਸ਼ਵਾਸ ਵੀ ਹੁੰਦਾ ਨਾ, ਪਰਮਾਤਮਾ ਤੇ ਵਿਸ਼ਵਾਸ ਕਰਕੇ ਵੀ।
ਜੇ ਉਹ ਮੇਰੇ ਹੱਥੋਂ ਕਰਾਉਣ ਡਿਆ, ਮੈਂ ਕਿਹੜਾ ਜਾਣ ਕੇ ਜਾਂ ਉਹ ਹੁਣ ਕਰਾਈ ਜਾਣ ਡਿਆ, ਤੇ ਜੇ ਮੈਂ ਨਾ ਇੱਥੇ ਬਣਾਵਾਂ ਇਹਨੂੰ, ਨਾ ਕਰਾਂ, ਮੈਂ ਤਾਂ ਕਹਿੰਦਾ ਕਿ ਜਿਹੜੇ ਇੱਥੇ ਲਾਗੇ ਵੀ ਨੇ, ਉਹਨਾਂ ਨੂੰ ਵੀ ਥੋੜ੍ਹਾ ਸੋਚਣਾ ਚਾਹੀਦਾ ਕਿ ਇਹਦੇ ਬਾਰੇ ਕਰਨਾ ਚਾਹੀਦਾ।
ਬਹੁਤ ਵਧੀਆ, ਮੈਂ ਨਾ ਡਾਕਟਰ
ਇਹ ਮੈਂ ਸੁਣਿਆ ਵਾ ਵੀ 100 ਚੋਂ 80 ਗਾਈਆਂ ਮਹਾਰਾਜ ਨੇ ਇਹਨਾਂ ਨੂੰ ਦਿੱਤੀਆਂ ਨੇ ਵੀ ਠੀਕ ਕਰ।
ਕਿ ਮਤਲਬ ਚਲੋ ਉਹਨੇ 100% ਤਾਂ ਨਹੀਂ ਦਿੱਤੀਆਂ, ਉਹਨੇ ਫਿਰ ਆਹ ਰੱਬ ਨਾ ਬਣਾ ਦੂ? ਉਹਨੇ 20 ਛੱਡੀਆਂ ਨੇ ਸਾਡੇ ਲਈ ਤੇ 80 ਦੇ ਦਿੱਤੀਆਂ, ਬੜੀ ਵੱਡੀ ਗੱਲ ਆ। ਤੇ ਇਹਦੀ ਗਿਣਤੀ ਉਹਨਾਂ 80ਆਂ ਦੇ ਵਿੱਚ ਮਤਲਬ ਆਈ ਇਹ ਗਾਂ ਦੀ। ਤੇ ਏਦਾਂ ਹੀ ਆ ਕਿ ਤੁਹਾਡੀ ਗਾਂ ਦੀ ਵੀ 80ਆਂ ਦੇ ਵਿੱਚ ਹੀ ਆਉਣੀ ਆ। ਇਹ ਆਪਾਂ ਅੱਜ ਟੀਕਾ ਭਰਿਆ, ਪਹਿਲਾਂ ਦੱਸਤਾ ਵਾ। ਠੀਕ ਹੈ ਜੀ। ਤੇ ਬਾਕੀ ਧੰਨਵਾਦ ਕਰਦੇ ਆ ਭਰਾਵਾਂ ਦਾ ਜਿਨ੍ਹਾਂ ਨੇ ਸਪੋਰਟ ਕੀਤੀ, ਆਪਣੀ ਗੱਲਬਾਤ ਕੀਤੀ ਆ।
ਮੈਂ ਰਾਤੀਂ ਤੇ ਮੈਂ ਕਿਹਾ ਤੁਸੀਂ ਆਓ।
ਬਾਕੀ ਕੰਮ ਕਾਰ ਵਧੀਆ ਲੱਗਾ ਜੋ ਵੀ ਆਪਾਂ ਕੀਤਾ?
ਹਾਂਜੀ, ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਭਾਜੀ।
ਹਾਂਜੀ, ਬਹੁਤ ਠੀਕ ਹੈ, ਵਧੀਆ।
ਬਹੁਤ ਵਧੀਆ ਜੀ। ਅੱਜ ਤੇ ਤੁਸੀਂ ਮਤਲਬ ਸਾਨੂੰ ਵਧਾਈ ਵਾਲਾ ਕੰਮ ਮਤਲਬ ਵੀ ਸਾਡੇ ਨਾਲ ਬਣਾਤਾ ਤੁਸੀਂ। ਹਾਂਜੀ, ਦੁੱਧ ਪੁੱਤ ਰੱਬ ਉਹ ਕਰਮਾਂ ਨਾਲ ਮਿਲਦੇ ਨੇ।
ਕਰਮਾਂ ਨਾਲ
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ ਸਾਰਿਆਂ ਦਾ ਗੱਲਬਾਤ ਕਰਨ ਲਈ। ਤੇ ਆਹ ਮੇਰੇ ਵੀਰ, ਆਪਾਂ ਜਿਹੜੀ ਗੱਲਬਾਤ ਜਿੰਨੀ ਵੀ ਰਿਕਾਰਡ ਕੀਤੀ ਆ, ਕਿਉਂਕਿ ਰਿਆਲਟੀ ਆ ਭਰਾਵੋ, ਜੋ ਵੀ ਆ ਕਿ ਮਤਲਬ ਇੱਕ ਅੱਧਾ ਗੇੜਾ ਮਾਰੀ ਦਾ ਵਾ ਦਿਹਾੜੀਦਾਰ, ਕਿਉਂਕਿ ਸਰਪੰਚ ਸਾਹਿਬ ਵੀ ਨਾਲ ਹੀ ਆਪਣੇ ਤੇ ਪਿੰਡ ਦੇ ਦੋ ਤਿੰਨ ਜਣੇ ਹਨਾ। ਇਹ ਗੱਲ ਮਤਲਬ ਕਿ ਇੱਕ ਮਾੜੇ ਬੰਦੇ ਨਾਲ ਵੀ ਖੜ੍ਹੇ ਆਂ ਆਪਾਂ, ਤੁਸੀਂ ਵੀਡੀਓ 'ਚ ਦੇਖ ਲਿਆ ਵਾ, ਕਿਉਂਕਿ ਜਿਹੜਾ ਦਿਹਾੜੀਦਾਰ ਮਾੜਾ ਵਾ, ਉਹਦਾ ਮੈਂ ਥੋੜ੍ਹੇ 'ਚ ਕਰ ਜਾਂ, 100 150 'ਚ ਕਰ ਜਾਂ, 200 'ਚ ਕਰ ਜਾਂ, ਮੈਨੂੰ ਇੰਨੇ 'ਚ ਹੀ ਸਕੂਨ ਆ, ਉਹਦਾ ਜਾਨਵਰ ਬਣ ਜੇ। ਬਾਕੀ ਫੀਸ ਵੀ ਕੋਈ ਆਪਾਂ ਨਹੀਂ ਜ਼ਿਆਦਾ, ਕਿਉਂਕਿ ਸਾਡੀ ਜੇ ਉਹਨੇ ਸੇਵਾ ਲਾਈ ਆ, ਜੇ ਸਾਡੇ ਹੱਥੋਂ ਕਰਾਉਂਦਾ ਵਾ, ਤੇ ਇਹਦੇ ਵਿੱਚ ਫੀਸ ਨਹੀਂ ਮਾਇਨੇ ਰੱਖਦੀ ਕੋਈ ਵੀ। ਤੇ ਇੱਕ ਨਾਰਮਲ ਤਰੀਕੇ ਨਾਲ ਹੀ ਆਪਾਂ ਸੇਵਾ ਕਰਦੇ ਰਹਿਣਾ ਵਾ ਤੇ ਵੀਡੀਓ ਹੁਣ ਹੌਲੀ ਹੌਲੀ ਲੈ ਕੇ ਆਉਂਦੇ ਰਹਿਣਾ ਵਾ, ਕਿਉਂਕਿ ਮੈਂ ਵੀ ਭਰਾਵੋ ਟੁੱਟ ਚੁੱਕਾ ਸੀ ਬਾਪੂ ਦੇ ਜਾਣ ਕਰਕੇ, ਇਹ ਕਰਕੇ ਬ੍ਰੇਕ ਲੱਗੀ ਸੀ ਤੇ ਜੀਅ ਨਹੀਂ ਕਰਦਾ ਹੈਗਾ ਜਦੋਂ ਆਪਣਾ ਕੋਈ ਚੱਲ ਜਾਂਦਾ ਵਾ ਹਨਾ, ਉਹ ਤੇ ਫਿਰ ਉਹਨਾਂ ਦੇ ਸਿਰ ਤੇ ਮਤਲਬ ਜੰਮੇ ਪਲੇ ਆ, ਵੱਡੇ ਹੋਏ, ਇੱਥੋਂ ਤੱਕ ਪਹੁੰਚੇ ਆ, ਪਰ ਜਦੋਂ ਬੰਦਾ ਸਾਥ ਛੱਡ ਜਾਂਦਾ, ਦਿਲ ਟੁੱਟ ਜਾਂਦਾ, ਇਹ ਕਰਕੇ ਮੈਂ ਬ੍ਰੇਕ ਲਾ ਚੁੱਕਾ ਸੀ, ਕਿਉਂਕਿ ਕਿਸੇ ਚੀਜ਼ ਨੂੰ ਆਪਣਾ ਦਿਲ ਨਹੀਂ ਕਰਦਾ। ਬਾਕੀ ਰਿਆਲਟੀ ਤੁਹਾਡੇ ਸਾਹਮਣੇ, ਜੋ ਵੀ ਗੱਲਾਂ ਬਾਤਾਂ ਆਪਾਂ ਰਿਕਾਰਡ ਕੀਤੀਆਂ ਨੇ ਕਿ ਦਿਹਾੜੀਦਾਰ ਬੰਦੇ ਨਾਲ ਆਪਾਂ ਹਮੇਸ਼ਾ ਖੜ੍ਹੇ ਆਂ, ਮਾੜੇ ਬੰਦੇ ਨਾਲ ਹਮੇਸ਼ਾ ਖੜ੍ਹੇ ਆਂ। ਤਗੜੇ ਦੀ ਵੀਡੀਓ ਬਣੇ ਨਾ ਬਣੇ, ਪਰ ਇੱਕ ਦਿਹਾੜੀਦਾਰ ਦੀ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚੂ। ਮੇਰੇ ਭਰਾ, ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਲਾਈਕ ਸ਼ੇਅਰ ਕਰ ਦਿਓ ਕਿ ਹੋਰ ਤੱਕ ਵੀਡੀਓ ਪਹੁੰਚੇ। ਸਪੋਰਟ ਕਰਿਆ ਕਰੋ ਯਾਰ, ਸੱਚ ਨੂੰ ਸਮਝਣਾ ਸਿੱਖੋ, ਸਹੀ ਬੰਦੇ ਨੂੰ, ਸੱਚ ਨੂੰ ਸਮਝਣਾ ਸਿੱਖੋ ਤੇ ਸਪੋਰਟ ਕਰਨੀ ਮੇਰਾ ਭਰਾ ਜ਼ਰੂਰ ਕਰਿਆ ਕਰੋ। ਵੀਡੀਓ ਸ਼ੇਅਰ ਸ਼ੂਰ ਕਰ ਦਿਆ ਕਰੋ ਅਗਾਂਹ ਨੂੰ। ਪਿੰਡ ਘੋਨੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਪਹਿਲਾ ਪਿੰਡ ਹੀ ਆ ਇਹ ਅੰਮ੍ਰਿਤਸਰ ਜ਼ਿਲ੍ਹੇ ਦਾ। ਤੇ ਬਸ ਇਹੋ ਹੀ ਆ ਕਿ ਅੜੇ ਤੜੇ ਕੰਮਾਂ ਤੇ ਡਿਊਟੀ ਲਾਈ ਆ ਤੇ ਅੜੇ ਤੜੇ ਕੰਮ ਤੁਹਾਡੇ ਸਾਹਮਣੇ ਕੱਢੀ ਵੀ ਜਾਣ ਡੇ ਆ ਤੇ ਤਾਂ ਹੀ ਰਿਕਾਰਡ ਕਰਨ ਡੇ ਆ ਐਂਡ ਜਿੱਥੇ ਹੁੰਦਾ ਆਪਣਾ। ਤੇ ਚਲੋ ਠੀਕ ਆ ਮੇਰੇ ਭਰਾ, ਲਾਈਕ, ਸ਼ੇਅਰ, ਸਪੋਰਟ। ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਓਕੇ ਜੀ, ਧੰਨਵਾਦ।